ਆਹ ਦੇਖ ਲਓ ਬਾਈ, ਬੱਕਰੀਆਂ ਵਾਲੀ ਕੁੜੀ ਕੋਲੇ ਫੇਰ ਆਏ ਅੱਜ ਤੇ ਸਾਰਾ ਕੁਝ ਹੁੰਦੇ ਸੁੰਦੇ ਵੀ ਹਨਾ ਘਾਹ ਵੱਢਦੀ ਫਿਰਦੀ ਆ। ਤੇ ਰਮਨ, ਕਈ ਲੋਕ ਹੁੰਦੇ ਸੁੰਦਿਆਂ ਵੀ ਕਰੀ ਜਾਂਦੇ ਆ, ਮਰੂ ਮਰੂ ਕਰੀ ਜਾਂਦੇ ਆ, ਕੀ ਕਹਿਣਾ ਚਾਹੇਂਗੀ?
ਆਪਾਂ ਤਾਂ ਇਹ ਕਹਿੰਦੇ ਵੀ ਰੱਬ ਨੂੰ ਜੇ ਆਪਾਂ ਇਹ ਕਵਾਂਗੇ ਨਾ ਬਹੁਤਾ ਦੇ, ਬਹੁਤਾ ਦੇ, ਬਹੁਤਾ ਦੇ, ਫੇਰ ਹੀ ਬਹੁਤਾ ਦਿੰਦਾ। ਜੇ ਆਪਾਂ ਕਹਾਂਗੇ ਕੁਛ ਹੈ ਨਹੀਂ, ਹੈ ਨਹੀਂ, ਹੈ ਨਹੀਂ, ਫਿਰ ਭਾਂਡੇ ਖੜਕਣੇ ਹੀ ਆ, ਫਿਰ ਖਾਲੀ ਭਾਂਡੇ ਹਮੇਸ਼ਾ ਖੜਕਣਗੇ। ਤਾਂ ਆਪਾਂ ਨੂੰ ਜਿੰਨਾ ਵੀ ਮਹਾਰਾਜ ਨੇ ਦਿੱਤਾ, ਜਿੰਨਾ ਮੰਗਿਆ, ਉਦੋਂ ਦੋ ਦੋ ਗੁਣਾ ਕਰਕੇ ਵੱਧ ਦਿੱਤਾ ਆਪਾਂ ਨੂੰ। ਤੇ ਆਪਾਂ ਨੂੰ ਰੱਬ ਤੋਂ ਕੋਈ ਵੀ ਸ਼ਿਕਾਇਤ ਨਹੀਂ ਹੈਗੀ। ਜਦੋਂ ਆਪਾਂ ਨੂੰ ਰੱਬ ਤੋਂ ਨਹੀਂ ਤਾਂ ਆਪਾਂ ਨੂੰ ਕਿਸੇ ਤੋਂ ਵੀ ਕੋਈ ਸ਼ਿਕਾਇਤ ਨਹੀਂ ਹੈਗੀ ਵੀ ਆਪਾਂ ਨੂੰ ਆਹ ਨਹੀਂ ਮਿਲਿਆ, ਆਪਾਂ ਨੂੰ ਆਹ ਨਹੀਂ ਮਿਲਿਆ। ਸਭ ਕੁਝ ਮਿਲਿਆ, ਜਿੰਨਾ ਚਾਹੀਦਾ ਓਨਾ ਮਿਲਿਆ ਆਪਾਂ ਨੂੰ।
ਵੀਡੀਓ ਜ਼ਿਆਦਾ ਵਾਇਰਲ ਹੋਈ ਸੀਗੀ ਹਨਾ, ਉਹਦੇ ਤੇ ਇਹੀ ਜ਼ਿਆਦਾ ਕਮੈਂਟ ਆਏ ਵੀ ਕਿੰਨੀ ਸਿੰਪਲ ਕੁੜੀ ਆ, ਸਾਦੀ ਕੁੜੀ ਆ, ਅੰਮ੍ਰਿਤ ਛਕਿਆ, ਸਿਰ ਢੱਕ ਕੇ ਰੱਖਦੀ ਆ ਹਨਾ।
ਹਾਂਜੀ।
ਤੇ ਇਹਦੇ ਬਾਰੇ ਦੱਸੀ ਵੀ ਸਾਦਗੀ ਜਿਹੜੀ ਬੰਦੇ 'ਚ ਕਿੱਥੋਂ ਆਉਂਦੀ ਹੈ?
ਸਿੰਪਲ ਰਹਿਣਾ ਬੰਦੇ ਦੇ ਗੁਣਾਂ 'ਚ ਹੁੰਦਾ ਹੀ, ਠੀਕ ਹੈ। ਮੈਂ ਤਾਂ ਇਹੀ ਕਹੂੰਗੀ ਕਿ ਸਿੰਪਲ ਰਹਿਣਾ ਸਭ ਤੋਂ ਵੱਡੀ ਕਲਾ ਬੰਦੇ ਦੀ। ਜਿਵੇਂ ਹਾਰ ਸ਼ਿੰਗਾਰ ਕਰਾਂਗੇ, ਓਵਰ ਮੇਕਅਪ ਕਰਾਂਗੇ, ਠੀਕ ਹੈ, ਆਪਾਂ ਕਿਸੇ ਨੂੰ ਸੋਹਣੇ ਬਣ ਕੇ ਤਾਂ ਦਿਖਾ ਸਕਦੇ ਹਾਂ, ਪਰ ਆਪਣੀ ਸੀਰਤ ਕਿੰਨੀ ਸੋਹਣੀ ਹੈ ਇਹ ਅਗਲੇ ਨੂੰ ਜਦੋਂ ਆਪਾਂ ਮੂੰਹ ਖੋਲਾਂਗੇ ਉਦੋਂ ਪਤਾ ਲੱਗਦਾ ਹੀ। ਤਾਂ ਸੋਹਣੇ ਬਣਨ ਨਾਲੋਂ ਸੋਹਣੇ ਹੋਣਾ ਜ਼ਿਆਦਾ ਮੈਟਰ ਕਰਦਾ ਹੈਗਾ।
ਮਾਹੀ ਸ਼ਰਮਾ ਵਾਲੀਆਂ ਗੱਲਾਂ ਤੇਰੀਆਂ।
ਮਾਹੀ ਸ਼ਰਮਾ, ਨਹੀਂ ਨਹੀਂ, ਮਾਹੀ ਸ਼ਰਮਾ, ਹਾਂਜੀ, ਉਹਦੇ ਤੇ ਹੀ ਲੈ ਲਓ, ਕਿੰਨੀ ਮਤਲਬ ਕਿ ਫੇਮਸ ਐਕਟਰ ਆ ਉਹ, ਪਰ ਫਿਰ ਵੀ ਜਿਹੜੀ ਉਹ ਸਿੰਪਲ ਰਹਿਣਾ ਪਸੰਦ ਕਰਦੀ ਆ। ਤੇ ਕਿਸੇ ਦੀ ਆਦਤ ਹੁੰਦੀ ਆ, ਵੈਸੇ ਉਹਦੀਆਂ ਮੇਰੀਆਂ ਆਦਤਾਂ ਕਾਫੀ ਮਿਲਦੀਆਂ। ਉਹ ਵੀ ਹਫਤੇ 'ਚ ਕਹਿੰਦੀ ਮੈਂ ਦੋ ਵਾਰ ਕੰਘੀ ਕਰਦੀ ਆ, ਤੇ ਮੈਂ ਵੀ ਹਫਤੇ 'ਚ ਦੋ ਕੁ ਵਾਰ ਹੀ ਕਰਦੀ ਆ, ਕਿਉਂਕਿ ਟਾਈਮ ਹੀ ਨਹੀਂ ਲੱਗਦਾ।
ਅੱਛਾ, ਕੰਮ ਹੀ ਇੰਨਾ ਹੁੰਦਾ ਹੈ।
ਕੰਮ ਹੀ ਇੰਨਾ ਹੁੰਦਾ ਹੀ, ਹਫਤੇ 'ਚ ਦੋ ਕੁ ਵਾਰ ਹੀ ਕੰਘੀ ਕਰੀਦੀ ਆ। ਤੇ
ਜਿਹੜੇ ਬਈ ਰਿਸ਼ਤੇਦਾਰ ਸਾਡੇ ਘਰੇ ਆਉਂਦੇ ਤੇ ਰਮਨ ਨੂੰ ਕੰਮ ਕਰਦੀ ਦੇਖਦੇ ਆ, ਸਾਡਾ ਸਾਂਝਾ ਘਰ ਆ ਹਨਾ, ਤੇ ਉਹ ਕੀ ਕਹਿੰਦੇ ਹੁੰਦੇ ਰਮਨ ਨੂੰ?
ਕਹਿੰਦੇ ਵਿਚਾਰੀ ਰੁੱਲ ਗਈ ਕੁੜੀ ਤਾਂ, ਵਿਚਾਰੀ ਰੁਲੀ ਫਿਰਦੀ ਆ।
ਹਾਂ,
ਵੀ ਉਹ ਮੈਨੂੰ ਦੇਖ ਕੇ ਖੁਸ਼ ਵੀ ਹੁੰਦੇ ਆ ਕਿ ਮੈਂ ਭੱਜਦੀ ਆ ਹਨਾ, ਵੀ ਇੱਕ ਤਾਂ ਚਲੋ ਹਾਈਟ ਲੰਬੀ ਆ, ਇੱਕ ਆਪਾਂ ਪਤਲੇ ਆ ਨਾ, ਉਹ ਕਹਿੰਦੇ ਖੰਘ ਕਰ ਗਈ ਆ, ਇੱਕ ਤਾਂ ਭੱਜੀ ਫਿਰਦੀ ਆ, ਉਹ ਤਾਂ ਕੰਮ ਇੰਨਾ ਹੋ ਜਾਂਦਾ ਵੀ ਧੰਨ ਦੀ ਆ ਜਿਹੜੀ ਕਰੀ ਜਾਂਦੀ ਆ।
ਸ਼ਕਤੀਮਾਨ ਕਹਿੰਦੇ ਹੁੰਦੇ ਆ।
ਪਰ ਵੀ ਆਪਦੇ ਕੰਮ ਹੀ ਕਿਹੜਾ ਕਿਸੇ ਦਾ ਹੈਗਾ ਹਨਾ, ਕਰਨਾ ਹੀ ਪੈਣਾ ਇਹ ਤਾਂ।
ਠੀਕ ਹੈ ਬਈ,
ਤੇ ਉਹ ਜਿਹੜਾ ਇਹ ਤਾਂ ਕੋਈ ਕੁਆਂਟਲਾਂ ਦਾ ਮੁੱਲ ਨਹੀਂ, 30-40 ਕਿਲੋ, 30-40 ਕਿਲੋ ਮੈਂ ਆਰਾਮ ਨਾਲ ਬਣਾ ਕੇ ਚੱਕ ਲੈਂਦੀ ਹਾਂ, ਆਪ ਹੀ ਲੈ ਜਾਂਦੀ ਹਾਂ।
ਕਿੰਨਾ ਮਰਜ਼ੀ ਪਾਈ ਆ ਨਾਲੇ। ਅੱਛਾ ਅੱਛਾ,
ਦੋ ਤਿੰਨ ਝੋਲੀਆਂ ਬਣਾਈਆਂ, ਲੈ ਗਈ, ਫਿਰ ਆ ਗਈ, ਫਿਰ ਬਣਾ ਕੇ ਲੈ ਗਈ, ਬਸ ਆਹੀ ਕੰਮ ਆਉਂਦੇ ਨੇ ਮੇਰਾ।
ਠੀਕ ਹੈ। ਤੇ ਇੱਕ ਜਿਵੇਂ ਆਪਾਂ ਬੱਕਰੀਆਂ ਲਈਆਂ ਸੀ ਬਾਈ ਅਸੀਂ ਹਨਾ ਪਿੱਛੇ ਜੇ, ਵੀ ਚੱਲ ਵੇਚ ਦਿਆਂਗੇ, ਬੱਕਰੀਆਂ ਲੈ ਲਈਆਂ, ਉਹ ਬੱਕਰੀਆਂ ਤਿੰਨ ਚਾਰ ਘਰੇ ਬਣ ਗਈਆਂ। ਹੁਣ ਰਮਨਦੀਪ ਕਹਿੰਦੀ ਵੀ ਆਪਾਂ ਨਹੀਂ ਵੇਚਣੀਆਂ, ਤੇ ਨਹੀਂ ਤਾਂ ਲਾਲਚ ਹੁੰਦਾ, ਬੁੜੀਆਂ ਕਹਿ ਦਿੰਦੀਆਂ ਵੀ ਆਪਾਂ ਵੇਚੋ ਪਰੇ, ਕੀ ਲੈਣਾ ਇੰਨੀਆਂ, ਨਹੀਂ ਸਾਂਭਦੀਆਂ। ਇਹ ਕੀ ਕਾਰਨ?
ਇਹਦਾ ਇੱਕ ਬਹੁਤ ਵੱਡਾ ਕਾਰਨ ਹੈ ਜੀ, ਬਿਜ਼ਨਸਮੈਨ ਸਮਝ ਸਕਦੇ ਆ, ਪਰ ਜਿਹੜੀਆਂ ਘਰੇਲੂ ਔਰਤਾਂ ਉਹ ਨਹੀਂ ਸਮਝ ਸਕਦੀਆਂ ਕਿ ਵੇਚ ਦਾਂਗੇ ਅੱਜ ਦਾ 15,000 ਵੱਟ ਲਾਂਗੇ, ਜਿਹੜੀਆਂ ਕ੍ਰਾਸ ਹੋ ਗਈਆਂ, ਇੱਕ ਬੱਚਾ ਤਾਂ 15,000 ਦਾ ਤਾਂ ਇਕੱਲਾ ਬੱਚਾ ਹੀ ਆ, ਬੱਕਰੀ ਫਰੀ ਹੁੰਦੀ ਆ ਆਪਣੀ, ਤੇ ਕਿਉਂ ਵੇਚੀਏ?
ਹੂੰ
ਉਹ ਨੀਰਾ ਪੱਠਾ ਜੇ ਖਾਣਗੀਆਂ ਫਿਰ ਕੀ ਆ, ਉਦੋਂ ਦੁੱਗਣਾ ਦੇ ਕੇ ਜਾਣਗੀਆਂ ਆਪਾਂ ਨੂੰ। ਮੈਂ ਤਾਂ ਨਹੀਂ ਕਹਿੰਦੀ ਵੀ ਵੇਚੋ, ਮੈਂ ਤਾਂ ਜਿੰਨੇ ਵੀ ਨਗ ਲੈ ਕੇ ਆਉਂਦੇ ਹੋ ਤੁਸੀਂ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਇਹ ਰਾਤ ਰੱਖਣ ਵਾਲਾ ਹੀ ਆ, ਹਮੇਸ਼ਾ ਮੇਰੇ ਮੂੰਹੋਂ ਇਹੀ ਗੱਲ ਨਿਕਲੂਗੀ।
ਠੀਕ ਹੈ। ਹੂੰ
ਕਦੇ ਮੈਂ ਅੱਕ ਕੇ ਇਹਨਾਂ ਨੂੰ ਇਹ ਨਹੀਂ ਕਿਹਾ ਵੀ ਦਫਾ ਹੋ ਜਾਓ, ਮਗਰੋਂ ਲੈ ਜਾਓ, ਕਿਉਂਕਿ ਜੇ ਵਾਧਾ ਦਿੱਤਾ ਮਗਰੋਂ ਕਿਉਂ ਲੈ ਜਾਣ, ਜੇ ਇਹੀ ਮਗਰੋਂ ਲੈ ਗਏ ਫਿਰ ਕੀ ਡੰਡੇ ਵਜਾਵਾਂਗੇ।
ਹੂੰ ਤੇ ਬਾਈ ਆਪਣੀ ਕਾਮਯਾਬੀ ਦਾ ਰਾਜ ਇਹੀ ਆ ਵੀ ਆਪਣਾ ਪਰਿਵਾਰ ਆਪਣੇ ਨਾਲ ਆ। ਜਿਵੇਂ ਰਮਨ ਬਾਈ ਗੋਖੂ ਵਰਗੇ ਦੀਆਂ ਵੀਡੀਓ ਪਾਉਣੇ ਹੁੰਦੇ, ਉਹਨਾਂ ਦੀਆਂ ਘਰਾਂ ਵਾਲੀਆਂ ਵੀ ਇੰਨੀ ਮਿਹਨਤ ਕਰਦੀਆਂ ਨਾ, ਤੇ ਉਹ ਉਹਨਾਂ ਕੋਲੇ ਵੀ ਦੇਖ ਲਓ ਕਿੰਨੀਆਂ ਸੋਹਣੀਆਂ ਬੱਕਰੀਆਂ। ਜਿੰਨੀਆਂ ਵੀ ਭੈਣਾਂ ਘਰੇ ਕੰਮ ਕਰਾਉਂਦੀਆਂ ਆਪਦੇ ਘਰ ਵਾਲੇ ਦੇ ਨਾਲ ਡਟ ਕੇ ਹਨਾ, ਤੇ ਬੰਦਾ ਕਾਮਯਾਬ ਹੀ ਆ ਹਨਾ।
ਉਹ ਸਾਰੇ ਸਫਲ ਆ। ਉਹ ਸਾਰੇ ਸਫਲ ਆ। ਜਿਹੜੀਆਂ ਭੈਣਾਂ ਨੇ ਚੜਚੜ ਕਰੀ ਜਾਣੀਆਂ ਬੰਦੇ ਦੇ ਆਏ ਤੋਂ, ਉਹ ਕਦੇ ਕਾਮਯਾਬ ਘਰ ਨਹੀਂ ਹੁੰਦੇ। ਕਹਿੰਦੇ ਬੁੜੀਆਂ ਦੀ ਪੁੱਗਣ ਵਾਲਾ ਘਰ ਕਦੇ ਕਾਮਯਾਬ ਨਹੀਂ ਹੁੰਦਾ।
ਠੀਕ ਹੈ ਜੀ। ਤੇ ਹੋਰ ਕੁਝ ਕਹਿਣਾ ਚਾਹੋ ਭੈਣਾਂ ਨੂੰ ਜਿਹੜੀਆਂ ਬੱਕਰੀਆਂ ਨਹੀਂ ਰੱਖਣ ਦਿੰਦੀਆਂ ਆਪਦੇ ਘਰਦਿਆਂ ਨੂੰ, ਘਰਾਂ ਵਾਲਿਆਂ ਨੂੰ?
ਮੈਂ ਤਾਂ ਇਹੀ ਕਹੂੰਗੀ ਵੀ ਜੇ ਤੁਹਾਡੇ ਹਸਬੈਂਡ ਨੂੰ ਸ਼ੌਂਕ ਆ ਤਾਂ ਉਹਨਾਂ ਦੇ ਸ਼ੌਂਕ ਨੂੰ ਜਿਉਂਦੇ ਰੱਖੋ, ਕਿਉਂਕਿ ਇੱਕ ਮਾਂ ਤੋਂ ਬਾਅਦ ਘਰ ਵਾਲਾ ਹੀ ਹੁੰਦਾ ਜਿਹੜੇ ਆਪਦੀ ਘਰ ਵਾਲੀ ਦੇ ਸਾਰੇ ਸ਼ੌਂਕ, ਸਾਰਾ ਬਚਪਨਾ ਜਿਉਂਦਾ ਰੱਖਦਾ। ਤੇ ਜੇਕਰ ਉਹਦੇ 'ਚ ਵੀ ਕੋਈ ਸ਼ੌਂਕ ਹੈ, ਉਹਨਾਂ ਦੀ ਵੀ ਕੋਈ ਡਿਮਾਂਡ ਹੈ, ਤਾਂ ਉਹਨਾਂ ਨੂੰ ਤੁਸੀਂ ਜਾਗਦੀ ਜਿਉਂਦੀ ਰੱਖੋ ਤਾਂ ਕਿ ਉਹ ਤੁਹਾਡੇ ਨਾਲ ਓਨਾ ਹੀ ਰਲ ਮਿਲ ਕੇ ਰਹਿ ਸਕਣ। ਜੇ ਤੁਸੀਂ ਪਿਆਰ ਨਾਲ ਇੱਕ ਸਟੈਪ ਵੀ ਉਹਨਾਂ ਵੱਲ ਵਧਾਓਗੇ ਨਾ ਉਹਨਾਂ ਦੀ ਖੁਸ਼ੀ ਲਈ, ਤਾਂ ਉਹ 10 ਸਟੈਪ ਤੁਹਾਡੇ ਲਈ ਚੱਲਣਗੇ।
ਤੇ ਬਈ ਇੱਕ ਹੋਰ ਗੱਲ ਯਾਦ ਆ ਗਈ, ਜਦੋਂ ਰਮਨ ਦਾ ਵਿਆਹ ਹੋਇਆ ਹੋਇਆ ਸੀ, 2-3 ਸਾਲ ਬਾਅਦ ਇਹਦੇ ਰਿਸ਼ਤੇਦਾਰ ਜਾਂ ਹੋਰ ਵੀ ਇਹਨੂੰ ਕੁੜੀਆਂ ਕਹਿਣ ਲੱਗ ਗਈਆਂ ਸੀ, ਕਿੱਧਰ ਤੂੰ ਬੱਕਰੀਆਂ ਵਾਲਿਆਂ ਦੇ ਫਸ ਗਈ, ਇਹ ਕੰਮ ਕਿਹੜਾ ਹਨਾ, ਬੱਕਰੀਆਂ ਚਾਰੀ ਜਾਂਦੇ ਹੋ, ਤੋਰੀ ਫਿਰਦੀਆਂ ਬੱਕਰੀਆਂ। ਤੇ ਹੁਣ ਉਹੀ ਬੱਚੇ ਮੰਗਦੇ ਆ ਰਮਨ ਹਨਾ। ਕੀ ਇਹ ਵੀ ਦੱਸ ਦੇ ਥੋੜੀ ਕਹਾਣੀ ਕੀ ਹੋਈ ਸੀ?
ਐਦਾਂ ਹੀ ਸੀ, ਕਿਉਂਕਿ ਕਾਲਜ ਟਾਈਮ ਕੋਈ ਵੀ ਬੰਦਾ ਜਾਂ ਕਹਿ ਲਓ ਵੀ ਬੁੜੀ ਆ, ਉਹ ਕੰਮ ਨਹੀਂ ਕਰਦੇ ਹੁੰਦੇ। ਮੇਰੀ ਵੀ ਮੈਚੁਰਿਟੀ ਨਹੀਂ ਸੀ ਇੰਨੀ, ਮੈਂ ਬੱਚਿਆਂ ਵਰਗੀ ਸੀ ਹਨਾ। ਤੇ ਕਾਲਜ ਜਾਣਾ, ਧੁੱਪ ਤੋਂ ਡਰਦੀ, ਹਾਏ ਧੁੱਪ ਨਾ ਲੱਗ ਜੇ, ਕਾਲੀ ਨਾ ਹੋ ਜਾਣਾ। ਪਰ ਹੁਣ ਉਹ ਸਾਰੀਆਂ ਚੀਜ਼ਾਂ ਛੱਡਤੀਆਂ।
ਹੁਣ ਧੁੱਪ 'ਚ ਹੀ ਰਹੀਦਾ।
ਹੁਣ ਧੁੱਪ 'ਚ ਹੀ ਰਹੀਦਾ, ਕਿਉਂਕਿ ਹੁਣ ਉਹ ਕਾਲਜ ਲਾਈਫ ਯਾਦ ਹੀ ਨਹੀਂ ਆਉਂਦੀ ਵੀ ਸੀਗਾ ਕੋਈ ਹਨਾ, ਆਪਾਂ ਇੱਦਾਂ ਮਤਲਬ ਆਪਣਾ ਰੂਟੀਨ ਡੇਲੀ ਦਾ, ਤਾਂ ਉਹ ਚੀਜ਼ਾਂ ਹੁਣ ਬਹੁਤ ਪਿੱਛੇ ਰਹਿ ਗਈਆਂ ਗੀਆਂ। ਤੇ ਹੁਣ ਜਦੋਂ ਮੈਨੂੰ ਦੇਖਦੇ ਸੀ ਪਹਿਲਾਂ, ਬਹੁਤ ਮੈਨੂੰ ਆਰਗੂ ਵੀ ਕਰਨਾ, ਮੇਰੇ ਵੀ ਕਿਤੇ ਨਾ ਕਿਤੇ ਮਨ 'ਚ ਲੱਗਣੀ ਇਹ ਗੱਲ ਵੀ ਹਾਂ ਮੈਨੂੰ ਸਹੀ ਕਹਿ ਰਹੇ ਆ ਹਨਾ, ਵੀ ਮੈਂ ਆਪਦੀ ਆਪ ਹੀ ਪੰਗਾ ਲੈ ਲਿਆ ਬੱਕਰੀਆਂ ਲਿਆ ਕੇ ਤਾਂ। ਪਰ ਫਿਰ ਜਦੋਂ ਇਹਨਾਂ ਦੀ ਇਨਕਮ ਦਾ ਪਤਾ ਲੱਗਿਆ, ਹੌਲੀ ਹੌਲੀ ਇਹਨਾਂ ਦੇ ਵਿੱਚ ਰਹਿ ਕੇ ਇਹਨਾਂ ਦੇ ਪਿਆਰ ਦਾ ਪਤਾ ਲੱਗਿਆ, ਹੁਣ ਮੈਂ ਉਹਨਾਂ ਦੇ ਮੂੰਹ ਤੇ ਕਹਿ ਦਿੰਦੀ ਹਾਂ ਵੀ ਮੇਰੀ ਜਿਹੜੀ ਤਨਖਾਹ ਉਹ ਕਿਸੇ ਜੱਜ ਤੋਂ ਘੱਟ ਨਹੀਂ ਹੈਗੀ, ਵੀ ਹੁਣ ਮੈਂ ਆਪਦੇ ਕਿੱਤੇ 'ਚ ਪੂਰੀ ਮੁਕੰਮਲ ਹਾਂ, ਵੀ ਮੈਨੂੰ ਕਿਸੇ ਨੌਕਰੀ ਦੀ ਜਾਂ ਮੈਨੂੰ ਅੱਗੇ ਸਟੱਡੀ ਦੀ, ਐਜੂਕੇਸ਼ਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਜਿੰਨਾ ਵੀ ਸਟੱਡੀ ਕੀਤੀ ਆ, ਜਿੰਨੇ ਵੀ ਆਪਾਂ ਪੜ੍ਹੇ ਲਿਖੇ ਚਲੋ ਹੈਗੇ ਆ, ਆਪਣੀ ਐਜੂਕੇਸ਼ਨ ਉਨੀ ਹੀ ਬਹੁਤ ਆ, ਕਿਉਂਕਿ ਆਪਾਂ ਇਹਨਾਂ ਦਾ, ਕਿਉਂਕਿ ਜਮੀਤ ਵੀ ਕਈ ਵਾਰ ਮੈਨੂੰ ਪੁੱਛਦੇ ਨੇ ਕਿੰਨੇ ਦੀ ਲੱਗਦੀ ਹੈ ਤੈਨੂੰ ਬੱਕਰੀ, ਇਹਨਾਂ ਦਾ ਤੀਰ, ਇਹਨਾਂ ਦਾ ਤੁੱਕਾ ਸਭ ਪਤਾ ਆਪਾਂ ਨੂੰ, ਕੋਈ ਇਦੋਂ ਵੱਧ ਨੌਲੇਜ
ਤੇ ਬਾਈ ਕਈ ਭਰਾ ਨਾ ਕਹਿ ਦਿੰਦੇ ਆ ਵੀ ਯਾਰ ਰੇਟ ਜ਼ਿਆਦੇ ਆ, ਜਿਵੇਂ ਹੁਣ ਬੱਕਰੀ ਦੋ ਬੱਚਿਆਂ ਵਾਲੀ ਦਾ ਆਪਾਂ ਕਹਿ ਦਿੰਦੇ 20,000 ਦੀ ਦੇਣੀ ਆ, ਤੇ ਬਾਈ ਰੇਟ ਡੇਲੀ ਵਧੀ ਜਾਂਦਾ ਹੁੰਦਾ, ਡੇਲੀ ਜਾਨਵਰ ਰੱਖਣ ਦਾ ਖਰਚਾ ਉਹਦਾ ਵਧੀ ਜਾਂਦਾ।
ਕਿਉਂਕਿ ਖਾਣੇ ਹੀ ਇਹਨੇ ਹੁਣ ਕੋਈ ਵੀ ਜਾਨਵਰ ਹੈ, ਉਹਨੇ ਖਾਣਾ ਹੀ ਆ। ਹੁਣ ਜੇ ਇਹਨੂੰ ਫੀਡ ਪਾਉਣੇ ਡੇਲੀ ਦੀ ਜਾਂਦੀ ਹੈ, 10 ਰੁਪਏ ਦੀ ਫੀਡ ਇੱਕ ਬੱਕਰੀ ਇੱਕ ਟਾਈਮ ਦੀ ਖਾਂਦੀ ਹੈ। ਖਾਂਦੀ ਤਾਂ ਵੱਧ ਦੀ ਹੈ, ਪਰ ਆਪਾਂ ਮੰਨ ਕੇ ਚੱਲੀਏ 20 ਰੁਪਏ ਡੇਲੀ ਦੇ ਖਾ ਗਈ, 20 ਰੁਪਏ ਦਾ ਸਾਈਲੇਜ ਲਾ ਲਓ ਡੇਲੀ ਦਾ ਖਾਂਦੀ ਹੈ, ਠੀਕ ਹੈ। ਘਾਹ, ਪਾਣੀ, ਤੋਰਾ ਫੇਰਾ, ਮਿਹਨਤ, ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ ਇਹ।
ਬਾਕੀ ਬਈ ਜੇ 40 ਨਗ ਰੱਖਿਆ ਨਾ, ਵਿੱਚੋਂ ਮਰਦੇ ਵੀ ਹੁਣ ਆਪਣੇ ਦੋ ਤਿੰਨ ਬੱਚੇ ਮਰੇ ਆ।
ਸਾਡੇ ਦੋ ਤਿੰਨ ਬੱਚੇ ਮਰੇ ਹੀ। ਇਹ ਨਹੀਂ ਕਿ ਉਹ ਸੰਭਾਈ ਪੱਖੋਂ ਮਰੇ ਆ, ਬਸ ਐ ਵੀ ਨਗ ਜ਼ਿਆਦਾ ਹੋ ਗਏ, ਕਈ ਵਾਰ ਹੋ ਜਾਂਦਾ ਉੱਤਾ ਹੇਠਾਂ ਹੋ ਜਾਂਦਾ ਬੱਕਰੀਆਂ ਦਾ, ਕਈ ਵਾਰ ਕਿਸੇ ਬੱਚੇ ਨੂੰ ਮਾਰਿਆ ਜਾਂ ਕਿੱਦਾਂ ਵੀ ਹਨਾ, ਕੋਈ ਇਸ਼ੂ ਬਣ ਜਾਂਦੇ ਆ, ਵਿੱਚੋਂ ਨੁਕਸਾਨ ਵੀ ਹੁੰਦਾ, ਨਫੇ ਤਾਂ ਨੁਕਸਾਨ ਵੀ ਬਹੁਤ ਨੇ ਇਹਨਾਂ ਦੇ। ਪਰ ਜੇ ਨੁਕਸਾਨ ਨੁਕਸਾਨ ਕਰਕੇ ਆਪਾਂ ਚੱਲੀ ਚੱਲਾਂਗੇ, ਫਿਰ ਨਫੇ ਦਾ ਸ਼ਾਇਦ ਹੀ ਪਤਾ ਲੱਗੇ। ਜੇ ਆਪਾਂ ਨਫਾ ਨਫਾ ਕਰਕੇ ਚੱਲਾਂਗੇ, ਫਿਰ ਨੁਕਸਾਨ ਦਾ ਪਤਾ ਨਹੀਂ ਲੱਗਦਾ।